ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਜੁੜ ਕੇ ਚੱਲਣ ਤੋਂ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਅੱਜ ਜੋ ਕਿ ਇੱਥੇ ਲੋਕ ਬਹੁਤ ਜ਼ਿਆਦਾ ਘੁੰਮਣ ਫਿਰਨ ਜਾਂਦੇ ਸੀ, ਜਿੱਥੇ ਪਹਾੜਾਂ ਵਿੱਚ ਲੋਕ ਬਰਫ਼ਬਾਰੀ ਦੇਖਣ ਦੇ ਸ਼ੌਕੀਨ ਹੁੰਦੇ ਸਨ। kashmir ਦਾ ਸੋਹਣਾ ਇਲਾਕਾ ਉਹ pahalgam, ਜਿੱਥੇ ਅੱਤਵਾਦੀਆਂ ਜਾੜ ਅੱਤਵਾਦੀਆਂ ਵੱਲੋਂ ਘੁੰਮਣ ਗਏ ਸੈਲਾਨੀਆਂ ਉੱਤੇ ਬਿਨਾਂ ਕਿਸੇ ਵਜ੍ਹਾ ਤੋਂ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ, ਜਿਸ ਨਾਲ ਦੇਸ਼ ਵਿੱਚ ਵੱਡੀ ਹਲਚਲ ਪੈਦਾ ਹੋਈ, ਜਿਸ ਨੂੰ ਇੱਕ ਬਹੁਤ ਘਾਟਾ ਦੁੱਖ ਦੁੱਖ ਪੈਦਾ ਹੋਇਆ। ਸੋ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਉਹ ਵੀ ਜੋ ਕਿ ਲੋਕ ਨੇ ਜੋ ਕਿ ਘੁੰਮਣ ਫਿਰਨ ਲਈ ਆਪਣਾ ਸਮਾਂ ਕੱਢ ਕੇ ਆਉਂਦੇ ਨੇ, ਪਹਾੜਾਂ ਵਿੱਚ ਬਰਫ਼ਬਾਰੀ ਦੇਖਣ ਦੇ ਸ਼ੌਕੀਨ ਹੁੰਦੇ ਨੇ, ਉਹਨਾਂ ਨੂੰ ਵੀ ਥੋੜ੍ਹੇ ਬਹੁਤੇ ਜ਼ਿੰਦਗੀ ਵਿੱਚ ਸਫ਼ਰ ਜ਼ਿੰਦਗੀ ਮਜ਼ੇ ਲੈਣੇ ਚਾਹੀਦੇ ਨੇ। ਅਤੇ ਪਿੱਛੇ ਲੋਕ ਜੋ ਕਿ ਉਹਨਾਂ ਨੂੰ ਨਹੀਂ ਚੜ੍ਹਦੇ, ਸੋ ਪਾਕ ਪਾਕਿਸਤਾਨੀ ਅੱਤਵਾਦੀਆਂ ਵੱਲੋਂ ਉਹਨਾਂ 'ਤੇ ਜਾਣ ਬੁੱਝ ਕੇ ਹਮਲਾ ਕੀਤਾ ਗਿਆ। ਉਸ ਨਾਲ ਜਿਸ ਨਾਲ ਲੋਕ ਉਹਨਾਂ ਨੇ ਹੁਣ ਉੱਥੇ kashmir ਵਿੱਚ ਜਾਣਾ ਥੋੜ੍ਹਾ ਬੰਦ ਕੀਤਾ ਹੋਇਆ ਲਗਭਗ ਤਿੰਨ ਚਾਰ ਮਹੀਨੇ। ਜਦੋਂ ਤੱਕ ਮਾਹੌਲ ਉੱਥੇ ਸੈੱਟ ਨਹੀਂ ਹੁੰਦਾ, ਉਦੋਂ ਤੱਕ ਉੱਥੇ ਕੋਈ ਵੀ ਨਹੀਂ ਨਾ ਜਾਵੇਗਾ, ਨਾ ਕੋਈ ਉੱਥੇ ਜਾਣ ਕੋਈ ਉਹਨਾਂ ਨੂੰ ਪੁਲਿਸ ਉੱਥੇ ਜਾਣ ਦੇਵੇਗੀ। ਸੋ ਜਿਨ੍ਹਾਂ ਨੂੰ ਇਹ ਲੱਗਦਾ ਕਿ ਅਸੀਂ ਘੁੰਮਣ ਜਾਣਾ ਹੈ ਜਾਂ ਕਿਤੇ ਹੋਰ ਜਾਣਾ ਹੈ, ਤੁਸੀਂ ਕੁੱਲੂ ਮਨਾਲੀ ਵਿੱਚ ਜਾਇਓ, ਉੱਥੇ ਜੋ ਕਿ ਅਜਿਹਾ ਕੁਝ ਨਹੀਂ ਹੁੰਦਾ। ਉੱਥੇ ਕੋਈ ਨਾ ਅੱਤਵਾਦ ਹੈ, ਨਾ ਕੁਝ ਹੋਰ ਹੈ। ਹਾਂ, ਉੱਥੇ ਬਰਫ਼ਬਾਰੀ ਤਾਂ ਜ਼ਰੂਰ ਹੁੰਦੀ ਹੈ ਅਤੇ ਅੱਤਵਾਦੀ ਉੱਥੇ ਇਸ ਲਈ ਨਹੀਂ ਵੜਦਾ ਕਿਉਂਕਿ kashmir ਦਾ ਇਲਾਕਾ ਪਾਕਿਸਤਾਨ ਨਾਲ ਲੱਗਦਾ ਹੈ। ਉਸ ਉਸ ਤੋਂ ਬਾਅਦ ਜੋ ਕਿ ਉੱਥੇ ਪੰਜਾਬ ਸ਼ੁਰੂ ਹੁੰਦਾ ਅਤੇ ਕੁੱਲੂ ਮਨਾਲੀ ਤੋਂ ਦੇ ਨਾਲ ਜੋ ਕਿ ਪੰਜਾਬ ਲੱਗਦਾ, ਪੰਜਾਬ ਤੋਂ ਪਿੱਛੇ ਪਾਕਿਸਤਾਨ ਹੈ। ਤਾਂ ਫਿਰ ਅੱਤਵਾਦੀਆਂ ਵੱਲੋਂ ਜੇਕਰ kashmir 'ਤੇ ਹਮਲਾ ਕਰਨਾ ਹੈ ਤਾਂ ਉਹ ਪਾਕਿਸਤਾਨ ਤੋਂ kashmir ਆਉਣਗੇ। ਜੇਕਰ ਪਾਕਿਸਤਾਨੀ ਵੱਲੋਂ ਹਿਮਾਚਲ 'ਤੇ ਅਟੈਕ ਕਰਨਾ ਤਾਂ ਪਹਿਲਾਂ ਉਹ ਪੰਜਾਬ ਆਉਣਗੇ। ਤਾਂ ਪਤਾ ਹੀ ਪੰਜਾਬ ਵਿੱਚ ਬੜੀ ਫੁੱਲ ਫੋਰਸ ਲੱਗੀ ਹੋਈ ਹੁੰਦੀ ਹੈ, ਜਿਸ ਨਾਲ ਅੱਤਵਾਦੀਆਂ ਨੂੰ ਮਤਲਬ ਉੱਥੇ ਖਾਤਮਾ ਹੋਵੇਗਾ ਅਤੇ ਹਿਮਾਚਲ ਬਚ ਜਾਵੇਗਾ। ਅਤੇ ਜਿਸ ਨਾਲ ਹੁਣ ਜੋ ਕਿ ਇਹ ਅੱਤਵਾਦੀ ਹਮਲਾ ਹੋਇਆ, ਪਰਮਾਤਮਾ ਵਿਛੜੀ ਰੂਹਾਂ ਨੂੰ ਆ ਸ਼ਾਂਤੀ ਬਖਸ਼ੇ ਅਤੇ ਆਪਣੇ ਚਰਨਾਂ ਨਾਲ ਵਿਰਾਜੇ। ਜੋ ਵੀ ਕੁਝ ਉੱਥੇ ਹੋਇਆ, ਉੱਥੇ ਬਹੁਤ ਦੁੱਖ ਹੋਇਆ, ਸਾਨੂੰ ਵੀ ਬਹੁਤ ਦੁੱਖ ਹੋਇਆ, ਕਿਉਂਕਿ ਇੰਨਾ ਸੋਹਣਾ ਜੋ ਕਿ kashmir ਵਰਗੀ ਸਵਰਗ ਵਰਗੀ ਧਰਤੀ 'ਤੇ ਇੰਨਾ ਖੂਨ ਖਰਾਬਾ ਹੋਣਾ ਇੱਕ ਦੇਸ਼ ਵਿੱਚ ਬਹੁਤ ਵੱਡਾ ਘਾਟਾ ਹੈ। ਅਤੇ ਜੋ ਵੀ ਲੋਕ ਘੁੰਮਣ ਜਾਣ ਦੇ ਸ਼ੌਕੀਨ ਨੇ ਤਾਂ ਤੁਸੀਂ ਕਿਤੇ ਹੋਰ ਜਾ ਸਕਦੇ ਹੋ। ਬਾਕੀ ਇਹ ਤੁਹਾਡੀ ਚੋਇਸ ਹੈ, ਅਸੀਂ ਦੱਸ ਸਕਦੇ ਹਾਂ। ਬਾਕੀ ਪਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ ਜੇਕਰ ਤੁਸੀਂ ਜਾਣਾ ਹੈ। ਜੇਕਰ ਨਹੀਂ ਜਾਣਾ ਤਾਂ ਤੁਸੀਂ ਇਹ ਤੁਹਾਡੀ ਚੋਇਸ ਹੈ। ਧੰਨਵਾਦ ਜੀ।